ਆ ਫਿਰਦੀਆਂ ਜੀ ਕੁੜੀਆਂ ਇਹ ਪਤਾ ਨਹੀਂ ਕਿੱਥੋਂ ਆਈਆਂ ਨੇ ਨਾ ਇਹ ਗੱਲ ਕਰਦੀਆਂ ਨੇ ਇਹ ਦਹਾ ਪਰਚੀ ਕੀ ਆ ਤੇਰੇ ਕੋਲੇ ਲਿਆ ਓਰੇ ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਓਰੇ ਸ਼ੇਰਾਂ ਵਾਲੇ ਘੇਟ ਦੇ ਉੱਪਰ ਇਹ ਪਰਚੀਆਂ ਚੱਕੀ ਫਿਰਦੀਆਂ ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ ਇਹ ਪਤਾ ਨਹੀਂ ਕੌਣ ਨੇ ਕਿੱਥੋਂ ਆਈਆਂ ਨੇ ਇਹ ਓਰੇ ਆ ਦੱਸੋ ਕਿੱਥੋਂ ਆਈਆਂ ਤੁਸੀਂ ਯਾ ਬਾ ਸੁਣ ਆ ਦੇਖੋ ਹੁਣ ਮੂੰਹ ਨਹੀਂ ਕਰਦੀਆਂ ਓਰੇ ਆ ਫਿਰਦੀਆਂ ਨੇ ਓਰੇ ਹਾ ਕਾਹੇ ਕੀ ਕੀ ਪਰਚੀ ਆ ਤੁਹਾਰੇ ਪਾਸ ਕਾਇ ਕਾ ਪੈਸਾ ਮੰਗ ਰਹੇ ਬਤਾਓ बताओ काई का पैसा मांग रहे हो बताओ इधर आओ क्यों भाग रहे हो क्यों भाग रहे हो आप लोग क्यों भाग रहे हो वीडियो तो नहीं बंद होगा हम वाले हैं बताओ कहां से पैसे मांग रहे हो कहा से आयो तो आप बताओ आप कहा से बताओ उसको लो बोलो कौन सा कागज है उसके पास बताओ जी कौन सा कागज है कहा से आयो आप कैसे पैसे मांग रहे हो आप ये देखो जी पटियाले कुछ आईया ने पता नहीं कितो आईया ने ये पैसे मांग दया फिर ने कोई कागज दिखा के ਜਵਾਨ ਉਮਰ ਦੀਆਂ ਕੁੜੀਆਂ ਨੇ ਕਿੱਥੋਂ ਆਪ ਕਹਾਂ ਸੇ ਆਇਓ ਆਪ ਕਹਾਂ ਸੇ ਆਇਓ ਆਪ ਯਹਾਂ ਸੇ ਰਾਜਸਥਾਨ ਤੋਂ ਯਾ ਦਿਖਾਓ ਆਪਕੇ ਪਾਸ ਕੀ ਹੈ ਇਹ ਤਾਂ ਬੁਰਸਾ ਹੈ ਨਹੀਂ ਬੋਲੋਛ ਨਹੀਂ ਉਹ ਕੈਸੇ ਪੈਸਾ ਮੰਗ ਰਹੇ ਉਹ ਦਿਖਾਓ ਉਹ ਦਿਖਾਓ ਆਪ ਇਹ ਮੈਂ ਕੀ ਆਪਕੇ ਦਿਖਾਓ ਆ ਪਰਚਾ ਲਈ ਫਿਰਦੀਆਂ ਨੇ ਜੀ ਇਹ ਇਹ ਸਹੀ ਗੱਲ ਆ ਖਾਲੀ ਆ ਖਾਲੀ ਕਾਗਜ਼ ਹੈ ਜੀ ਆ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ ਮੁਸੀਬਤ ਪਹਿ ਜਾਣ ਕਰਕੇ ਮੈਨੂੰ ਕੰਮ ਕਾਂ ਛੱਡਣਾ ਪਿਆ ਸਾਡੇ ਨਾਲ ਛੋਟੇ ਬੱਚਿਆਂ ਨਾਲ ਅਸੀਂ ਪੈਸੇ ਤੇ ਕੱਪੜੇ ਦੇ ਲਜਾਰ ਆ ਤੁਸੀਂ ਸਾਡੀ ਰੱਬਦ ਕਰੋ ਤਾਂ ਰੱਬ ਤੁਸੀਂ ਨਹੀਂ ਹਾਂ ਉਹ ਉਹ ਗਈਆਂ ਆਟੋ 'ਚ ਬਹਿ ਗਈਆਂ ਜੀ ਉਹ ਓ ਰੋਕ ਓਏ ਓਏ ਓ ਰੋਕ ਜੀ ਹਟੋ ਕਿਵੇਂ ਬਿਠਾ ਕੇ ਲੈ ਕੇ ਜਾ ਰਹੇ ਤੂੰ ਰੋਕ ਓਏ ਆਟੋ ਕਿਵੇਂ ਲੈ ਕੇ ਜਾ ਰਹੇ ਹਾਂ ਤੁਮ ਕਹਾਂ ਸੇ ਆਏ ਬਤਾਓ ਆਪ ਕਹਾਂ ਸੇ ਆਏ ਹੋ ਆਪ ਕਹਾਂ ਸੇ ਆਏ ਹੋ ਆਪ ਹੋ ਕਹਾਂ ਕੇ ਰਾਜਸਥਾਨ ਸਾਂ ਜਾਂ ਪੰਜਾਬ ਮੈਂ ਕੀ ਕਰਨੇ ਆਏ ਹੋ ਆਪਕੋ ਪਤਾ ਯਹਾਂ ਪੇ ਕਿਤਨੀ ਲੂਟ ਖੂਟ ਹੋ ਰਹੀ ਹੈ ਕੀ ਕਰ ਰਹੇ ਹੋ ਯਾ ਕੀ ਲਿਖਾ ਹੋਇਆ ਹੈ ਕੀ ਸਾਈਨ ਹੈ ਇਹ ਆ ਦੇਖੋ ਜੀ ਆ ਕੁੜੀਆਂ ਨੇ ਜੀ ਇਹ ਇਹ ਪੰਜ ਛੇ ਕੁੜੀਆਂ ਨੇ ਆਟੋ ਸਾਈਡ ਤੇ ਲਾ ਓਏ ਆਟੋ ਸਾਈਡ ਤੇ ਲਾ ਆਟੋ ਸਾਈਡ ਤੇ ਲਾ ਆ ਕੁੜੀਆਂ ਨੇ ਜੀ ਇਹ ਇਹ ਸ਼ਹਿਰ ਦੇ ਵਿੱਚ ਆਈਆਂ ਨੇ ਪਤਾ ਨਹੀਂ ਕਿੱਥੋਂ ਰਾਜਸਥਾਨ ਤੋਂ ਦੱਸ ਰਹੀਆਂ ਨੇ ਆ ਜਦੋਂ ਗੱਲ ਕਰਦੇ ਆ ਤਾਂ ਭੱਜਦੀਆਂ ਨੇ ਗੱਲ ਵੀ ਨਹੀਂ ਕਰਦੀਆਂ ਆ ਆਟੋ ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ ਅਨੁਰਾਗ ਜੀ ਇਹ ਦੇਖੋ ਇਹ ਕੁੜੀਆਂ ਇਹ ਇਹ ਜਿਹੜਾ ਲੁੱਟਾਂ ਖੋਹਾਂ ਹੋ ਰਹੀਆਂ ਨੇ ਆ ਇਸ ਤਰ੍ਹਾਂ ਦਾ ਕੰਮ ਆ ਆ ਤੁਸੀਂ ਦੇਖ ਸਕਦੇ ਹੋ ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਹੈ ਜੀ ਇਦਾਂ ਦਾ ਲਿਖ ਕੇ ਇਹ ਨਹੀਂ ਨਹੀਂ ਆਪ ਆਸ ਬਤਾਓ ਵੀਡੀਓ ਕੇ ਸਾਹਮਣੇ ਬਾਤ ਬਤਾਓ ਇਹ ਕਹਾਂ ਸੇ ਆਇਓ ਆਪ ਕਹਾਂ ਤੇ ਆਪਕੋ ਪਰਮਿਸ਼ਨ ਹੈ ਆਪਕੇ ਪਾਸ ਕੌਨ ਸੀ ਪਰਮਿਸ਼ਨ ਹੈ ਯਹਾਂ ਪੇ ਆ ਕੇ ਪੈਸੇ ਮੰਗਨੇ ਕੀ ਵੀਡੀਓ ਕੇ ਸਾਥ ਚਲੇਗੀ ਟੀਵੀ ਪੇ ਚਲੇਗੀ ਬਤਾਓ ਆਪ ਕੌਨ ਹੋ ਹਮਾਰੇ ਸ਼ਹਿਰ ਮੇਂ ਇਤਨੀ ਲੂਟਪਾਟ ਹੋ ਰਹੀ ਹੈ ਆਪਕੀ ਵਜ੍ਹਾ ਸੇ हां बिल्कुल आप कौन हो कैसे आए हो कहिए आपका आधार कार्ड कहां है आपके पास कहां पे आपके एक बात गुस्सा सुनो कहां से आए हो कहां से आए हो आप आगा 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 आगा। वीडियो बंद करने का बोल दो वीडियो, वीडियो क्या वीडियो नहीं बंद होगा वीडियो नहीं बंद होगा कहां से भजन लगियां जब से हम बात करने लगे हैं ता खाली पेज ने भजन लगियां ने पांच चार साइन करते हुए ने लोका को पैसे मांगदे ने पैसे मांगन तो बाद ओदा तो कई बार ਘਰਾਂ ਚ ਵੀ ਜਾਇ ਜਾਂਦਾ ਸਰਿਆਮ ਸੜਕ ਤੇ ਫਿਰ ਰਹੀਆਂ ਨੇ ਇਹ ਕੁੜੀਆਂ ਜਵਾਨ ਉਮਰ ਦੀਆਂ ਕੁੜੀਆਂ ਨੇ ਛੋਟੀ ਉਮਰ ਦੀਆਂ ਕੁੜੀਆਂ ਨੇ ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ ਕੌਣ ਪੰਜਾਬ ਪੰਜਾਬ ਦੇ ਵਿੱਚ ਇਸ ਉਹਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ ਸੋ ਕੌਣ ਹੋ ਜੀ ਹਾਂ ਸੋ ਤੁਸੀਂ ਦੇਖ ਸਕਦੇ ਹੋ ਅਰੇ ਬਤਾਓ ਕਿਸ ਵਜ੍ਹਾ ਸੇ ਪੈਸੇ ਮੰਗ ਰਹੇ ਹੋ ਆਪ कौन सा बहन भाई के लिए आपके राजस्थान में क्या नहीं है बता एक एक तो आप आ, बताओ आप जो आप पंजाब में आयो हो क्या सुनो भाई बहन के लिए मांग रहे हो भीख मांग रहे हो क्या मांग रहे हो वीडियो ले, लेने चल रहे हैं। बिल्कुल वीडियो लेने चल रहे हैं, हमारे पटियाला में इतना लूटपाट हो रहा है बोलो बोलो ਉਹ ਪਰੋ ਦੇਖੋ ਜੀ ਗੱਲ ਕਰਨ ਦਾ ਤਰੀਕਾ ਦੇਖ ਲਓ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਛੋਟੀ ਉਮਰ ਦੀਆਂ ਕੁੜੀਆਂ ਇਹਨਾਂ ਦੀ ਹਿੰਮਤ ਦੇਖ ਲਓ ਇੰਨੇ ਲੋਕੀ ਲੋਕਲ ਖੜੇ ਨੇ ਪਰ ਕਿਸੇ ਤਰ੍ਹਾਂ ਦਾ ਡਰ ਪਾਉਣਾ ਨਹੀਂ ਦੇਖਿਆ ਜਾ ਰਿਹਾ ਬਹਿਸ ਬਾਜੀ ਵਾਸਤੇ ਤੁਸੀਂ ਦੇਖ ਸਕਦੇ ਹੋ ਬਰਾਬਰ ਬਹਿਸ ਕਰਦੀਆਂ ਨਜ਼ਰ ਆ ਰਹੀਆਂ ਨੇ ਵੀਡੀਓ ਬੰਦ ਕਰਨ ਨੂੰ ਕੀਤੀ ਜਾ ਰਹੀ ਹੈ ਆ ਆ ਆ ਪੇਪਰ ਇੱਕ ਸਿੰਪਲ ਜਿਹਾ ਲੈ ਕੇ ਇਹ ਲੋਕਾਂ ਤੋਂ ਮੰਗਨ ਦਾ ਜਿਹੜਾ ਕੀ ਹੋਰੇ ਦਿਖਾਇਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਤਾਂ ਇਸ ਤਰ੍ਹਾਂ ਦਾ ਇੱਕ ਜਿਹੜਾ ਕੀ ਕਿਸ ਤਰ੍ਹਾਂ ਦੀਆਂ ਕੁੜੀਆਂ ਕਿੱਥੋਂ ਆਈਆਂ ਨੇ ਕੌਣ ਨੇ ਇਹ ਕੌਣ ਨੇ ਕਿੱਥੋਂ ਆਈਆਂ ਨੇ ਇਹ ਪਤਾ ਕਰਨਾ ਪ੍ਰਸ਼ਾਸਨ ਦਾ ਵੀ ਕੰਮ ਬੰਦਾ ਹੈ ਪਰ ਅਸੀਂ ਮੀਡੀਆ ਹੋਣ ਦੇ ਨਾਤੇ ਅਸੀਂ ਇਹ ਦਿਖਾਣਾ ਚਾਹੁੰਦੇ ਹਾਂ ਹਾਂ ਜੀ ਬਤਾਓ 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 ਚਲ ਵੀਡੀਓ ਥੋੜਾ ਜਿਹਾ ਬੰਦ ਕਰ ਦੋ আরে ਵੀਡੀਓ ਚੱਲੇਗਾ ਕਿਉਂ ਵੀਡੀਓ ਬੰਦ ਕਰਦੇ ਆਪਾਂ ਟੀਹਰਾ ਨਸ਼ਰ ਹੋਗਾ ਸਾਰੇ ਚੈਰ ਵਿੱਚ ਆਪ ਦੋਨੋਂ ਕਾਹਸੇ ਆਏ ਹੋ ਹਾਂ ਕੌਣੋਂ ਕਾਹਸੇ ਹੋਏ ਆਪ ਕੁਛ ਵੀ ਨਹੀਂ ਹੈ ਭੱਜ ਕੇ ਪਹਿਲਾਂ ਭੱਜੀਆਂ ਹੁਣ ਫੇਰ ਭੱਜ ਰਹੀਆਂ ਇਹ ਆਟੋ 'ਚ ਲੈ ਕੇ ਭੱਜਦੀਆਂ ਜਾਂਦੀਆਂ ਇਹ ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇਹ ਭੱਜ ਕੇ ਅੱਗੇ ਚਲੀਆਂ ਜਾਂਦੀ ਹੈ ਕਿਸੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ ਆਪਕਾ ਪਰਿਵਾਰ ਕਾ ਹੈ ਆਪਕੇ ਸਾਥ ਕੌਣ ਹੈ ਕਹਾਂ ਰਹ ਰਹੇ ਹੋ ਆਪ ਕਹਾਂ ਰੁਕ ਰਹੇ ਹੋ ਆਪ ਦਾਣਾ ਮੰਡੀ ਕੌਨਸੀ ਦਾਣਾ ਮੰਡੀ ਕਹਾਂ 'ਤੇ ਦਾਣਾ ਮੰਡੀ ਨਹੀਂ ਆਪਕੇ ਪਾਸ ਕੋਈ ਆਈਡੀ ਹੈ ਆਪਕੇ ਪਾਸ ਕੀ ਆਈਡੀ ਹੈ ਆਪਕੇ ਪਾਸ ਕਹਾਂ ਸੇ ਮੰਮੀ ਕੇ ਪਾਸ ਹੋ ਬਾਜ਼ਾਰ ਮੇਂ ਆਪ ਘੁੰਮ ਰਹੇ ਹੋ ਪੈਸੇ ਮੰਗਤੇ ਫਿਰ ਰਹੇ ਹੋ ਆਪਕੇ ਪਾਸ ਕੋਈ ਆਈਡੀ ਹੈ ਕਹਾਂ ਸੇ ਹੋ ਆਪ ਕਹਾਂ ਸੇ ਹੋ ਆਪ ਸੋ ਮੈਂ ਤੁਹਾਨੂੰ ਇੱਕ ਵਾਰੀ ਪਟਿਆਲੇ ਵਾਸੀਆਂ ਨੂੰ ਸਾਰਿਆਂ ਨੂੰ ਸੁਚੇਤ ਕਰਨਾ ਚਾਹਨਾ ਕਿ ਇਹਨਾਂ ਨੂੰ ਕੋਈ ਪੈਸਾ ਨਾ ਦਿੱਤਾ ਜਾਵੇ ਔਰ ਇਹਨਾਂ ਤੋਂ ਦੂਰ ਰਿਹਾ ਜਾਵੇ ਤਾਂ ਕਿ ਪਟਿਆਲੇ ਦੇ ਵਿੱਚ ਵਾਰਦਾਤਾ ਹੋਣੀਆਂ ਰੁਕੀਆਂ ਜਾ ਸਕਣ ਆ ਫੇਰ ਤੁਹਾਨੂੰ ਕਿਹਦਾ ਦੱਸਦਾ ਆ ਛੋਟੀ ਛੋਟੀ ਦੀਆਂ ਮੱਧਿਆ ਕੁੜੀਆਂ ਜਿਹੜੀਆਂ ਕਿ ਤੁਸੀਂ ਭੱਜਦੇ ਦੇਖ ਸਕਦੇ ਹੋ ਆ ਕੁੜੀਆਂ ਪਤਾ ਨਹੀਂ ਕਿੱਥੋਂ ਆਈਆਂ ਨੇ ਆਹ ਜਿਹਾ ਕਾਗਜ਼ ਲੈ ਕੇ ਇੱਕ ਸਿੰਪਲ ਜਿਹਾ ਪੈਸੇ ਮੰਗਦੇ ਆ ਦੇਖਿਆ ਜਾਸ ਸੁਚੇਤ ਰਹੋ ਸਰ ਜੀ ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸ ਵਾਜੀ ਹੋਈ ਹੈ ਕੁਛ ਨਹੀਂ ਅਸੀਂ ਆ ਮਦਰਾਸੀ ਦੋਸਤਾਂ ਨਾਲ ਸ਼ੇਰਾਂ ਵਾਲੇ ਕੇ ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆ ਕਾਗਜ਼ ਲੈ ਕੇ ਉਹ ਮੰਗਦੀਆਂ ਦੇਖੀ ਜਦੋਂ ਉਹ ਮੰਗਦਾ ਦੇਖਿਆ ਮੈਂ ਉਹਨੂੰ ਪੁੱਛਿਆ ਕੁੜੀਆਂ ਕਿੱਥੋਂ ਆਈਆਂ ਜਦੋਂ ਵੀਡੀਓ ਬਣਾਣ ਲੱਗੀਆਂ ਤਾਂ ਭਜਣਾ ਸ਼ੁਰੂ ਹੋ ਗਈਆਂ ਜਦੋਂ ਭੱਜੀਆਂ ਮੈਂ ਉਹਨੂੰ ਮਗਰ ਮੈਂ ਤੂੰ ਤੇ ਹੋ ਕਿੱਥੋਂ ਕਿੱਥੋਂ ਆਈਆਂ ਅਸੀਂ ਰਾਜਸਥਾਨ ਤੋਂ ਆਈਏ ਮੈਂ ਕਿਹਾ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿਥੋਂ ਉਹੀ ਸਬੂਤ ਨਹੀਂ ਪਟਿਆਲੇ ਕਿਥੋਂ ਰਾ ਰਹੇ ਹੋ ਕੋਈ ਪੱਤੇ ਆ ਪਟਿਆਲੇ ਨਹੀਂ ਕਿਥੇ ਰਹਿ ਰਹੀਆਂ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਇੱਕ ਕਾਗਜ਼ ਔਰ ਜਦੋਂ ਪੰਜਾਬੀ ਲਿਖੇ ਕਾਗਜ਼ ਪੜ੍ਹਦੇ ਸਾਂ ਕਿ ਪਾਜੀ ਮੇਰੇ ਭੈਣਾ ਭਰਾਵਾਂ ਨੂੰ ਬੇਇੱਜ਼ਤੀ ਹੈ ਕਿ ਮੇਰੇ ਬੱਚੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ ਆ ਸਾਡੇ ਮੁਸੀਬਤ ਪਹਿ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ ਛੋਟੇ ਛੋਟੇ ਬੱਚੇ ਹਨ ਨਾ ਤਾਂ ਉਹਨਾਂ ਦਾ ਕੋਈ ਛੋਟਾ ਬੱਚਾ ਹੈ ਔਰ ਆਪ ਵੀ ਇਹ ਕੁੜੀਆਂ ਨਾ ਬਾ ਲਗਣ 18 ਸਾਲ ਤੋਂ ਪੂਰੀ ਕੋਈ ਵੀ ਉੱਪਰ ਨਹੀਂ ਹੈ ਪਰ ਜਦੋਂ ਤੁਸੀਂ ਗ ਸੋ ਮੈਂ ਵੀਡੀਓਜ਼ ਵਾਸਤੇ ਬਣਾਈ ਹੈ ਮੈਂ ਪਤਿਆਲਾ ਵਾਸਤੇ ਇਹਨੂੰ ਅਵੇਅਰ ਕਰਨਾ ਚਾਹਨਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਸਭ ਕੋ ਅਵੇਅਰ ਹੋ ਪਰ ਸੋ ਇੱਕ ਗੱਲ ਹੋਈ ਸੀ ਮੈਂ ਇੱਕ ਗੱਲ ਨੋਟ ਕਰਨੀ ਚਾਹਾਂਗਾ 500 ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਣ ਜਾਂਦਾ ਹੈ ਨੇਚਰਲੀ ਕੋਈ ਬੰਦ ਮਾਰਦਾ ਪੈਂਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਉਂਦੀ ਹੈ ਦਿੰਦਾ ਟਾਈਮ ਹੁੰਦਾ 11 12 ਵਜੇ ਜਦੋਂ ਇਹ ਚੋਰੀ ਚਿਕਾਰੀ ਕਰਦੇ ਪੈਂਫਲੇਟ ਦੇਣ ਦੇ ਬਹਾਨੇ ਚਪਟਾ ਮਾਰ ਕੇ ਚੇਨ ਖੋ ਕੇ ਬਚ ਜਾਂਦਾ ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ ਕਿਉਂ ਇਹਨਾਂ ਲੋਕਾਂ ਤੇ ਨਾਥ ਨਹੀਂ ਪਈ ਜਾਂਦੀ ਸਰਿਆਂ ਬਜ਼ਾਰਾਂ ਚ ਕੁਮਰੀਆਂ ਸਾਨੂੰ ਦੇਖ ਕੇ ਭੱਜੀਆਂ ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ ਆਟੋ ਨੇ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ ਸਾਡੇ ਨਾਲ ਬਹਿਸ ਬਾਜੀ ਕੀਤੀ ਤਾਂ ਉਸ ਤੋਂ ਬਾਅਦ ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ ਭਾਜੀ ਆਈਡੀ ਪ੍ਰੂਫ ਮੰਗਿਆ ਕੋਈ ਆਧਾਰ ਕਾਰਡ ਦੇ ਦਿਓ ਪੁਸਤਾ ਦੇ ਦਿਓ ਮੇਰੀ ਮੰਮੀ ਕੇ ਪਾਸ ਹੈ ਮੰਮੀ ਰਾਜਸਥਾਨ ਮੇਂ ਹੈ ਕੌਣ ਨੇ ਭਾਜੀ ਕੁਛ ਨਹੀਂ ਪਤਾ ਇਹੋ ਜਿਹੇ ਲੋਕ ਯਰ ਆ ਕੇ ਇਹ ਹਰਕਤਾਂ ਕਰਦੇ ਨੇ ਮੌਕੇ ਤੇ ਭੱਜ ਵੀ ਗਈਆਂ ਉਹ ਭੱਜ ਗਈਆਂ ਮੌਕੇ ਤੇ ਆ ਵੀਡੀਓ ਦੇਖ ਲਓ ਵੀਡੀਓ ਤੇ ਸਭ ਭੱਜਦੀਆਂ ਨਜ਼ਰ ਆ ਰਹੀਆਂ ਜੀ ਉਹ ਆਪਾਸ ਦੇ ਨਜ਼ਾਰਾ ਰੀਆਂ ਜੀ ਉਹ ਤੁਸੀਂ ਦੇਖ ਸਕਦੇ ਹੋ ਸੋ ਮੈਂ ਬਿਲਕੁਲ ਅਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ ਮੈਂ ਬੋਲਿਆ ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿਣਾ ਬੋਲੋ ਜੇ ਬੋਲਾਂਗੇ ਨਹੀਂ ਅਵੇਅਰ ਨਹੀਂ ਕਰਾਂਗੇ ਲੋਕਾਂ ਨੂੰ ਪਤਾ ਨਹੀਂ ਕਿ ਕਿੰਨੇ ਪੈਸੇ ਇਸ ਤਰੀਕੇ ਨਾਲ ਇਕੱਠੇ ਕਰ ਲਿਆ ਹੋਣੀਆਂ ਨੇ ਇਹ ਕੱਲੇ ਕੱਲੇ ਕੋਲ ਜਾ ਕੇ ਜਿ हिसाब से ਲਿਉਦੇ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ 500 ਦਿੱਤਾ ਕਿਸੇ ਨੇ 200 ਦਿੱਤਾ ਕਿਸੇ ਨੇ ਹਜ਼ਾਰ ਤੱਕ ਰੁਪਏ ਤੱਕ ਕੀ ਲੱਗਦਾ ਕਿੰਨੇ ਕੁ ਪੈਸੇ ਲੈ ਲੋਕਾਂ ਤੋਂ ਵੇਟ ਲੈਂਦੀਆਂ ਹੋਣੀਆਂ ਨੂੰ ਨਹੀਂ ਲੱਗਦਾ ਵੀ ਕਿਸੇ ਨੇ ਚ ਹੋ ਸਕਦਾ ਕੋਈ 200 300 ਦਿੱਤਾ ਹੋਵੇ ਬਾਕੀ ਕੋਈ ਭਾਜੀ ਇੱਥੇ ਕੋਈ ਮੋਰ ਇਹ ਤੇ ਪ੍ਰਸ਼ਾਸਨ ਦੇ ਅਧਿਕਾਰੀ ਦਾ ਕੋਈ ਕਾਗਜ਼ ਆ ਇਹ ਇਹ ਕਿਸ ਤਰ੍ਹਾਂ ਦਾ ਕਾਗਜ਼ ਆ ਕਿ ਸਿੰਪਲ ਕਾਗਜ਼ ਕੋਈ ਸੰਸਥਾ ਦੱਸੀ ਉਹਨਾਂ ਵੱਲੋਂ ਕਿਹੜੀ ਸੰਸਥਾ ਕੋਈ ਸੰਸਥਾ ਨਹੀਂ ਹੈ ਪਾਜੀ ਪੜੋ ਇਹਦੇ ਤੇ ਕੀ ਲਿਖਿਆ ਕੋਈ ਸੰਸਥਾ ਹੀ ਨਹੀਂ ਹੈ ਮੇਰੇ ਘਰੇ ਗੁਰਦੁਆਰਾ ਹੈ ਮੇਰੇ ਘਰੇ ਲੰਗਰ ਚੱਲਦਾ ਹੈ ਮੇਰੇ ਘਰੇ ਆ ਕੇ ਰਾਸ਼ਨ ਦੇ ਜੋ ਕੀ ਮਤਲਬ ਹੈ ਉਹ ਸਾਡੇ ਪਟਿਆਲਾ ਚ ਕਿਸਤੀ ਦੀ ਕਮੀ ਹੈ ਜੀ ਬਾਰੋਂ ਆ ਕੇ ਉਹਰੇ ਮੰਗਣ ਆ ਰਹੇ ਹੈ ਬੈਗ ਵੀ ਟੰਗੇ ਹੋਏ ਸੀ ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ ਇਹ ਪੂਲ ਹੋਇਆ ਹੋਊਗਾ ਜੀ ਕਲੈਕਸ਼ਨ ਕਰਦੀਆਂ ਘਰਾਂ ਜਾਂਦੀਆਂ ਘਰਾਂ ਜਾ ਕੇ ਇਹ ਜੇ ਲੋਕ ਪਹਿਲਾਂ ਰੇਕੀ ਕਰਦੇ ਨੇ ਜੀ ਸਰ ਜੀ ਬਲੋਕ ਕਿਤੇ ਅਵੇ ਰੇਕੀ ਕਰਦੇ ਨੇ ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਪੀਲ ਕਰਦੋ ਇੱਕ ਵਾਰ ਪੂਰ ਜੋਰ ਅਪੀਲ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੇ ਲੋਕਾਂ ਦਾ ਠੱਲ ਪਾਈ ਜਾਏ ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ ਗੱਡੀਆਂ ਦਿੱਤੀਆਂ ਹੋਈਆਂ ਨੇ ਕਿਉਂ ਜਦੋਂ ਉਹ ਪੈਟਰੋਲ ਆਇਆ ਦੰਦ ਇਹ ਸਾਰਾ ਕੁਝ ਹੋਣਾ ਚਾਹੀਦਾ ਜੀ